ਮੇਰਾ ਨਾਮ ਹਰਜੀਤ ਸਿੰਘ ਭਾਈ ਸੁਲਤਾਨਵਾਲੇ ਦੇ ਪਿੰਡ ਮਰ ਕੋਈ ਪੱਤੀ ਭੈਣ ਦਾ ਵਿਆਹ ਦੁੱਦਣਾ ਕੀ ਨਾਮ ਸੰਦੀਪ ਕੌਰ ਵਿਆਹ ਤੇ ਪੰਜ ਦੇ ਬਰਾਤ ਆ ਤੇ ਚਾਰ ਦੇ ਸੱਗਣ ਆ ਹਾਂਜੀ ਪੰਜ ਮਾਤਮ ਹਾਂਜੀ ਪੰਜ ਮਾਤਮ ਤੇ ਤਿਆਰੀਆਂ ਨਹੀਂ ਹੋਈਆਂ ਚਾਰੀਆਂ ਇਦਾਂ ਹੀ ਆ ਕਿ ਜਿਹੜੇ ਪਹਿਲਾਂ ਹਾਂ ਕਰਦੇ ਪੈਸਾ ਲੋ ਤੇ ਉਹ ਨਾ ਕਰੀ ਜਾਂਦੇ ਪਹਿਲਾਂ ਜਾਨੀ ਆਨਵਾਸ ਹਸਪੀਟਲ ਇੰਨੇ ਦਿਨ ਇੰਨੇ ਦਿਨ ਰਹੇ ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ ਹਲਾ ਚੋ ਇਸ ਤਰ੍ਹਾਂ ਦੇ ਬਣੇ ਮੇਰਾ ਐਕਸੀਡੈਂਟ ਹੋ ਗਿਆ ਭਾਈ ਮੇਰਾ ਬੈਂਡਰੀ ਬਲਟ ਗਈ। ਤੋਂ ਮੇ ਤੋਂ ਹੈ ਬੂਹੇ ਲਗਾ ਦੋਟਾ ਹੀ ਲੱਖ ਰੁਪਏ ਲੱਗਾ ਮਤੇ। ਲੱਗ ਗਿਆ ਦੋ ਪ੍ਰਸ਼ਨੇ ਮੇਰੇ ਇੱਕ ਪੜ ਤੇ ਨੇ ਮਾਸੜ ਕਿਥੇ ਲਾਇਆ। ਹਾਂਜੀ। ਕੋਈ ਨਹੀਂ ਜਾਂਦਾ। ਨਾ ਇਹ ਤੁੜ ਨਹੀਂ ਜਾਂਦਾ। ਹੋਰ ਨਾ ਪੋੜੀਆਂ ਤੁਰਦਾ ਮੇਰੇ। ਕਿਤੇ ਦਾ ਜੀ ਤੁਹਾਡੀ। ਉਹ ਗਾੜੀ ਨਹੀਂ ਹੈਗਾ ਮੇਰਾ। ਗਾੜੀ ਡੈਥ ਹੋ ਗਈ। ਕਰ ਦੇ ਜਿਹੜੇ ਕਰ ਦੇ ਕਾਗਦੇ ਵੀ ਖਣੇ ਪਏ ਆਪਾਂ ਜਗਾ ਦੇ। ਇਹ ਆਂਦਾ ਵੀ ਆ ਕਿੰਨੀਆਂ ਜੀ ਮਨ ਦੇ ਵਿਚ ਰਿਚਾਈ ਵਿਆਹ ਦੀ। ਵਾਵਾ ਜੀ ਜਾਂ ਯਾਨੀ ਕਿ ਹੁਣ ਇਹ ਵੀ ਚਲ ਜੇ ਮੈਂ ਸਹੀ ਹੁੰਦਾ ਫਿਰ ਤਪੜੀ ਪੈ ਵਿਆਹ ਕਾ ਕੋਈ ਲੋੜ ਨਹੀਂ ਪਣੀਦਾ। ਅਰੇ ਗੱਲ ਧੋਖਾ ਹੁਣ ਇਹ ਰਬ ਵਸ ਰਹੀ ਆ ਕੇ ਕਰਨਗੇ ਸਰ ਭੈਣ ਭਰਾਵਾਂ ਦੀ ਮਜਦ ਜੇ ਤੁਸੀਂ ਸਹੀ ਹੁੰਦੇ ਤਾਂ ਤੇ ਗੱਲ ਕਰਿਆ ਸੰਤ ਜੀ ਕੋਈ ਲੋੜ ਨਹੀਂ ਪੈਣੀ ਤਾਂ ਵੀਰ ਜੀ ਕਹਿੰਦੀ ਆਪਾਂ ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਦੋੜ ਜਾਨੀ ਕੋਈ ਕਹਿ ਜਾਂਦੇ ਵੀਡੀਓ ਕਲੀ ਬਣਾਉਣ ਜਾਂਦੀ ਆਪਾਂ ਨੂੰ ਕੋਈ ਸ਼ਰਮ ਸ਼ਮਾਨ ਨਹੀਂ ਗੀ ਕੋਈ ਕੋ ਭੈਣ ਭਰਾ ਕੋਈ ਬਾਹਰ ਪੜਨੀ ਡਿਆ ਅਗਲੇ ਤਮਾਸ਼ਾ ਵਿੰਦੇ ਸਾਰੇ ਜਣੇ ਚੱਲ ਬਰਨਾਮਾ ਹੀ ਹੋ ਇਹਨਾਂ ਦੀ ਚਾਚੇ ਦਾਦਾ ਬਾਬਾ ਮੇਰੇ ਉਦਾਂ ਪੀ ਜਣੇ ਕੋਈ ਬੌਈ ਫਰੈਂਡ ਤਨ ਵੀਡੀਓ ਬਣਾਉਣੀ ਪੈ ਰਹੀ ਹੈ ਜੋ ਇਤਰਾਜ਼ਤ ਨਹੀਂ ਤੁਹਾਨੂੰ ਨਹੀਂ ਨਹੀਂ ਕੋਈ ਇਤਰਾਜ਼ ਨਹੀਂ ਭਾਈ ਵੀਡੀਓ ਮਰਜੀ ਨਾਲ ਬਣਾ ਰਹੇ ਆਪਣੀ ਮਰਜ਼ੀ ਨਾਲ ਬਣਾਉਣੀ ਹਾਂਜੀ ਵੀਡੀਓ ਵੀਡੀਓ ਆਪਣੀ ਮਰਜ਼ੀ ਨਾਲ ਆਪ ਬਣਾਉਂਦੇ ਹਾਂ ਜੀ ਅਪੀਲ ਲਾਉਣੀ ਚਾਹੀਦੀ ਹਾਂ ਅਪੀਲ ਕੀ ਲਾਉਣੀ ਕੋਈ ਪੀਜਣਾ ਜਿਹੜੇ ਕੋਈ ਦਾ ਨਹੀਂ ਸੱਦਣਿਆ ਬਾਤ ਮਜਰ ਕਰ ਸਾਡੀ ਭੈਣ ਭਰਾ ਇਹੋ ਜੀ ਆ ਵੀ ਜਾਨੀ ਡੋਲੀ ਉੱਠ ਜੇ ਆਪ ਆਪਣੀ ਮੇਰੀ ਭੈਣ ਦੇ ਘਰੋਂ ਬਾਤ ਕਿ ਬਰਨਾਮੀ ਨਾ ਹੋਵੇ ਜਾਨੀ ਕਿ ਜਾਨੀ ਕਿ ਜਿਹੜਾ ਇਸੇ ਦਾ ਕੋਈ ਵਲ ਕੋਈ ਆੜ ਨਹੀਂ ਮਿਲਿਆ ਉਹਨਾਂ ਨੂੰ ਆ ਨਹੀਂ ਹੋਇਆ ਨਹੀਂ ਇਹ ਬਿਨਾਂ ਨਾਮ ਇਹ ਪਾਸ阿里 ਪ੍ਰੋਟੀ ਬਰਾਦ ਵਧੀਆ ਨਿਪਟੇ ਹਾਂਜੀ ਬਰਾਦ ਹਾਂ ਹਾਂਜੀ ਵਧੀਆ ਨਿਪਟ ਜੇ ਹਾਂਜੀ ਨਾ ਹੋਣੀ ਕੋਈ ਚੀਜ਼ ਆਪਾਂ ਲੋੜ ਗਈ ਪਈ ਵਾ ਹਾਂਜੀ ਹਾਂਜੀ ਕੀ ਨਾਮ ਸੰਦੀਪ ਸੁਲਤਾਨਾ ਵੇਣ ਦੇ ਪਿੰਡ ਕਦੋਂ ਵਿਆਹ ਇਹ 5 ਮਾਰਚ ਨੂੰ ਹਾਂਜੀ ਤਾਂ ਕੀ ਹੁਣ ਤਿਆਰੀ ਹੈ ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਤੇ ਫਿਰ ਮੇਰੇ ਭਰਾ ਦੇ ਸਾਟ ਲੱਗੇ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਚੁੱਕ ਚੁਕਾ ਕੇ ਪਾ ਲਾ ਦਿੱਤਾ ਹੋਇਆ ਯੋਨ ਤੁਹਾਡੇ ਪਿਤਾ ਤੁਹਾਡੇ ਪਿਤਾ ਮੇਰੇ ਮੇਰਾ ਡੈਡੀ ਨਹੀਂ ਹੈਗਾ ਜੇ ਮੇਰਾ ਡੈਡੀ ਹੁੰਦਾ ਸਿਰ ਤੇ ਫਿਰ ਮੈਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਪੈਂਦੇ ਲੈ ਕਿੰਨੇ ਪਰਿਵਾਰ ਦੇ ਵਿੱਚ ਮੈਂ ਅਸੀਂ ਤਿੰਨ ਭੈਣਾ ਤੇ ਚਾਰ ਭਰਾ ਇੱਕ ਭਰਾ ਇਕੱਲਾ- ਇਕੱਲਾ ਸਾਡਾ ਇਹ ਭਰਾ ਸਾਡੇ ਨੂੰ ਮੇਰੇ ਭਰਾ ਦਾ ਇਨਸੀਡੈਂਟ ਹੋ ਗਿਆ ਸੀ ਇਹ ਤੇ ਕੀ ਹੋਇਆ ਤੇ ਛੱਟ ਲੱਗ ਗਈ ਸੀ ਬਹੁਤ ਜ਼ਿਆਦਾ ਡਿਪਰੈਸ਼ਨ ਹੋਏ ਦੋ ਚਾਰ ਮਹੀਨੇ ਹੋ ਗਏ ਡਿਪਰੈਸ਼ਨ ਬੜਾ ਪੈ ਲੱਗ ਗਿਆ ਜੋ ਘਚਾ ਕੇ 2.5 ਲੱਖ ਰੁਪਏ ਲੱਗੇ। ਅੱਛਾ ਸੋਚਿਆ ਬਹੁਤ ਬਹੁਤ ਕੋਸ਼ਿਸ਼ ਤਾ ਵਾ ਬਸ ਬੰਦੇ ਫਿੱਟ ਮੈਸਟਰ ਆ ਗਿਆ। ਮੈਂ ਬਹੁਤ ਜ਼ਿਆਦਾ ਹੀ ਸੋਚਿਆ ਹੀ ਕਿ ਮੇਰੇ ਪ੍ਰਾਣ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਤਾ ਮਨਾ ਮੇਰੇ ਪ੍ਰਾਣੇ ਵਿਆਹ ਕਰਨਾ ਹੈ। ਤੇ ਪਰ ਹੁਣ ਆਡੇ ਕੋਲ ਚ ਕੋਈ ਪੈਸਾ ਵੀ ਨਹੀਂ ਹੈ। ਹੁਣ ਕਿੰਨੀਆਂ ਤਿਆਰੀਆਂ ਹੋਈਆਂ? ਹਲੇ ਕੋਈ ਨਹੀਂ ਤਿਆਰੀ ਹੋਈ ਹੈ। ਬਸ ਦੋ ਸੂਟ ਹੀ ਦੀ ਹੋਈ ਹੈ ਹਲੇ ਤਿਆਰੀ। ਅੱਛਾ ਜੇ ਸਭ ਕੁਝ ਸਹੀ ਹੁੰਦਾ ਤੇ ਫਿਰ ਅਸੀਂ ਕੀ ਸੋਚਦੇ ਜੀ ਕਿਸ ਤਰ੍ਹਾਂ ਆਪਾਂ ਭਰਾ ਦਾ ਸਵਾਗਤ ਕਰਨਾ। ਬਹੁਤ ਵਧੀਆ ਕਰਨਾ ਹੀ ਭਰਾ ਦਾ ਵੀ। ਹੁਣ ਹਲੇ ਹਾਲਾਤ ਮਾੜੇ ਹੋ ਗਏ। ਕਿੰਨੇ ਤਾਂ ਨੂੰ 50 ਕਿੰਨੇ ਦੇ ਬੰਦੇ 60 ਕੀ ਆਈ ਜਾਣਗੇ ਫੁੱਲ 100 ਬੰਦੇ ਦਾ ਖਰਚਾ ਕਰਨ ਵਾਸਤੇ ਤੁਹਾਡੇ ਕੋਲ ਹਾਂਜੀ ਤੁਹਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਨਾਲੇ ਉਹ ਕੋਈ ਰੈਜਮੈਂਟ ਨਹੀਂ ਹਲੇ ਹੋਣਦੀ ਸਾਡੇ ਬਰਾਤ ਦਾ ਵੀ ਕਿਤੇ ਵਿਆਹਲੇ ਘਰ ਤੋਂ ਬੜੇ ਹਾਂ ਜਵਾਈਆਂ ਹੀ ਲਾਏ ਜਾਂਦੇ ਨੇ ਬੜੇ ਪ੍ਰਿੰਸਾਂ ਜੋ ਮਾਨ ਲੈਂਦਾ ਜਾਂਦਾ ਪਰ ਇੱਥੇ ਤਿਆਰੀਆਂ ਨਹੀਂ ਨਜ਼ਰ ਆਉਂਦੀ ਹਲੇ ਇੱਥੇ ਕੋਈ ਨਹੀਂ ਤਿਆਰੀਆਂ ਨਜਰਾਨ ਦੀ ਮੈਨੂੰ ਤੇ ਲੋਕਾਂ ਨੂੰ ਸੇਤੀ ਸੇ ਕਹਿ ਰਹਿੰਦੇ ਕਿ ਤੁਹਾਡੇ ਹਾਂ ਦੇ ਰਿਸ਼ਤੇਦਾਰ ਕੋਈ ਨਹੀਂ ਮਜਦਤ ਕਰਨ ਦਾ ਸਦੇ ਤੇ ਜੇ ਉਹਨਾਂ ਨੂੰ ਵਿਆਹ ਕਰਨਾ ਸੀ ਵਿਆਹ ਦਾ ਤੇ ਪਤਾ ਪਈ ਹੈਗਾ ਕੁੜੀ ਦਾ ਵੀ ਹਾਂਜੀ ਮਦਦ ਵਾਸਤੇ ਬਾਹ ਨਹੀਂ ਖੜੀ ਕਿਉਂ ਨਹੀਂ ਨਹੀਂ ਮਦਦ ਵਾਸਤੇ ਸਾਡੀ ਬਾਹ ਖੜੀ ਤੁਸੀਂ ਅਪੀਲ ਲਾਉਣੀ ਚਾਹਦੇ ਹੋ ਆਪੀ ਸਾਝੀ ਦਾ ਨਾਮ ਦੱਸੋ ਆਪਣਾ ਨਾਮ ਮੇਰਾ ਨਾਮ ਜਗੀਰ ਕੁਮਾਰ ਬੇਟੀ ਦਾ ਨਾਮ ਇਹਦਾ ਨਾਮ ਹੈ ਚਕਦੀਪ ਵਿਆਹ ਦਾ ਦੋ ਵਿਆਹ ਹੈਗਾ ਆ 5 ਤਰੀਕ ਦਾ ਤਿਆਰੀਆਂ ਨਹੀਂ ਨਜ਼ਰ ਆ ਰਹੀਆਂ ਤਿਆਰੀਆਂ ਨਹੀਂ ਹੋਣ ਕਿਉਂ ਤਿਆਰੀਆਂ ਪਹਿ ਤੇ ਅਲਾਉਡ ਤੇ ਫੇਰੀ ਪਰਿਵਾਰ ਦੇ ਕਿੰਨੇ ਮੈਂਬਰ ਮੈਂਬਰ ਹੈ ਕਿਹਾਰੇ 5 ਜੀ ਹਾਂ ਕਿੰਨੇ ਮੈਂਬਰ ਇੱਕ ਹੈਗਾ ਮੇਰਾ ਤੇਨੇ ਤੇਨੇ ਮੇਰੀ ਗੁੱਡੀਆਂ ਇੱਕ ਮੇਰਾ ਪੁੱਤ ਇਹਨਾਂ ਦੇ ਪਿਤਾ ਜੀ ਪਿਤਾ ਜੀ ਇਹਦੇ ਦਰਦ ਹੋ ਗਈ ਆ ਮੈਂ ਮਾਤਾ ਜੀ ਸੋਚਿਆ ਕੀ ਸੀ ਤੂੰ ਤਾਂ ਮਨਾ ਵਿਆਹ ਕਰਨ ਦੀ ਸੋਚੀ ਮੈਂ ਮੈਂ ਸੋਚਿਆ ਹੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਛਟਾਣਾ ਲੱਗਦੀ ਆ ਤੇ ਮੈਂ ਆਪਣਾ ਟਵਰ ਨਾ ਤੀਜੂ ਵੇਹੁਣੀ ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾ ਕਿੱਦਾਂ ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਮੰਜ ਬਜਾਰੇ ਤੋਂ ਗਿਆ ਨਾ ਇਹਦੇ ਕੋ ਤੁਰੇ ਆ ਜਾਵੇ ਨਾ ਫਿਰ ਆ ਜਾਵੇ ਤੇ ਹੁਣ ਵੀ ਕਦੇ ਮੋਟੇ ਚਾਲ ਕੇ ਤਾਂ ਤਰਲੇ ਲਿੰਦੇ ਤੇ ਮੈਂ ਤੇ ਸਾ ਪੁੱਤ ਗੇਚ ਕਾ ਨਹੀਂ ਮੇਰੇ ਪੁੱਤਾਂ ਦਾ ਜੋ ਦਵਾਈ ਬੂਟੀ ਲਾ ਦੀ ਹੁਣ ਬਰਾਤ ਸਿਰ ਤੇ ਹੁਣ ਕੀ ਕਰੋਗੇ ਹੁਣ ਕਰ ਭੈਣ ਭਰਾਵਾਂ ਦੇ ਗਾੜੀ ਅਰਜ ਕਰਦੀ ਵੀ ਮੱਜਤ ਕਰਨ ਰਿਸ਼ਤੇਦਾਰਾਂ ਨੇ ਬਾਣੀ ਪੜੀ ਉਹਨਾਂ ਉਹਨਾਂ ਨੇ ਫੜੀਓ ਮੜ ਕੇ ਵੜੇ ਨਹੀਂ ਪਈ ਪੁੱਛਿਆ ਨਹੀਂ ਉਹਨਾਂ ਨੇ ਪੀ ਜਾਂ ਪੈਣ ਤੂੰ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ ਮਤਾ ਜੀ 2 ਦਿਨ ਦੇ ਵਿੱਚ ਉਹਨੂੰ ਤਿਆਰੀਆਂ ਜਿਵੇਂ ਹੋਰ ਤਾਂ ਤਿਆਰੀਆਂ ਪੈਣ ਭਰਾਉਣ ਦੀ ਸੱਟ ਹੀ ਆ ਰੱਬ ਲਿਖੇ ਰੱਬ ਲਿਖੇ ਰੱਬ ਜਦੋਂ ਰਾਜ਼ੀ ਹੁੰਦੀ ਹੈ ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਅੱਜ ਵਿਆਹ ਧੁੰਮ ਦਾ ਨਾ ਹੁੰਦਾ ਹਾਂਜੀ ਕਰਨਾ ਸੀ ਧੁੰਮ ਦਾ ਨਾ ਤੇ ਹੁਣ ਉਹ ਸਿਰ ਤੇ ਨਹੀਂ ਆਗਾ ਹੁਣ ਸਾਰਾ ਬੋਝ ਆਪਣੇ ਸਿਰ ਤੇ ਆ 50 ਬੰਦੇ ਨੇ ਭਜ ਨੱਠ ਕਰ ਲੈਣੀ ਹੂੰ ਤੁਹਾਨੂੰ ਜਾ ਹੁਣ ਦਰਨਿਆਂ ਤੇ ਆਹੀ ਆਏ ਆਂ ਵੀ ਕਦੋਂ ਆਏ ਕਿਦਾਂ ਕਰਾਂਗੇ ਕਿਦਾਂ ਨਾ ਕਰਾਂਗੇ ਕੀ ਅਪੀਲ ਲਾਉਣੀ ਚਾਹੀਦੀ ਬੇਨਤੀ ਕੀ ਕਰਦੀ ਬੇਨਤੀ ਇਹ ਕਰਦੀ ਵੀ ਭੈਣ ਭਰਾ ਮੱਚ ਕਰਨ ਮੇਟੀ ਵਿਆਹੀ ਜਾਵੇ ਆਪਣੇ ਘਰ ਜਾਵੇ